ਆਪਣੇ ਆਪ ਨੂੰ ਮਸ਼ਹੂਰ ਹੋਣ ਵਾਸਤੇ ਕੀ ਨਹੀਂ ਕਰਦੇ ਲੋਕੀ। ਆਹ ਦੋ ਬੋ- ਨੌਜਵਾਨਾਂ ਨੇ ਮਸ਼ਹੂਰ ਹੋਣ ਵਾਸਤੇ ਇੱਕ ਨੇ ਆਪਣਾ ਨਾਮ ਮੈਂਟਲ ਰੱਖ ਲਿਆ ਤੇ ਇੱਕ ਨੇ ਆਪਣਾ ਕਾਪਾ ਰੱਖ ਲਿਆ। ਆਜੋ ਤੁਹਾਨੂੰ ਮਿਲਾਉਂਦੇ ਉਹਨਾਂ ਨਾਲ। ਲਓ ਜੀ, ਮੈਂਟਲ ਵੀ ਬੈਠਾ ਆਪਣੇ ਕੋਲੇ ਤੇ ਕਾਪਾ ਵੀ ਬੈਠਾ ਹੈਗਾ। ਸਤਿ ਸ਼੍ਰੀ ਅਕਾਲ ਮੈਂਟਲ ਸਾਹਿਬ।
ਹਾਂਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹਾਂਜੀ ਦਾ ਮਤਲਬ ਕੀ ਹੋਇਆ? ਮੈਂ ਤਾਂ ਸਤਿ ਸ਼੍ਰੀ ਅਕਾਲ ਬੁਲਾਈਏ ਤੁਹਾਨੂੰ ਜੀ।
ਸਤਿ ਸ੍ਰੀ ਅਕਾਲ ਜੀ।
ਵਾਕਈ ਮੈਂਟਲ ਹੈ ਇਹ।
ਦੋ ਵਾਰੀ ਤੁਹਾਨੂੰ।
ਅੱਛਾ, ਦੋ ਵਾਰੀ।
ਹਾਂਜੀ।
ਠੀਕ ਹੈ, ਹੁਣ ਪਤਾ ਲੱਗ ਗਿਆ ਵੀ ਸਤਿ ਸ਼੍ਰੀ ਅਕਾਲ ਬੁਲਾਈਏ।
ਹਾਂਜੀ।
ਸਤਿ ਸ਼੍ਰੀ ਅਕਾਲ ਕਾਪਾ ਜੀ।
ਸਤਿ ਸ਼੍ਰੀ ਅਕਾਲ ਜੀ।
ਆ ਤੁਹਾਡੀ ਆਈਸਕ੍ਰੀਮ ਖਾਂਦੇ ਆ?
ਖਾਂਦੇ ਆ ਜੀ। ਹਾਂਜੀ।
ਤੇ ਕਿਵੇਂ ਇਹ ਟੇਢੀ ਜਿਹੀ ਕੀਤੀ ਹੈ?
ਨਹੀਂ ਜੀ, ਵੈਸੇ ਹੀ।
ਵੈਸੀ ਹੈ?
ਹਾਂਜੀ।
ਨਹੀਂ, ਖੁਰ ਜੂਗੀ ਵੈਸੇ ਤਾਂ ਕਿਉਂ ਆ?
ਨਹੀਂ ਨਹੀਂ, ਖੁਰੂਗੀ, ਹਾਂ ਖਾਣੀ।
ਖਾਂਦੇ?
ਹਾਂਜੀ।
ਤੇ ਤੁਹਾਡਾ ਨਾਂ ਕਾਪਾ ਕਿਵੇਂ ਪਿਆ?
ਇਹ ਤਾਂ ਚੌੜ ਕਰਦੇ ਨੇ ਰੱਖਤਾ ਜੀ।
ਤੇ ਭਰਾਵਾ ਤੇਰੀਆਂ ਮੂੰਹ- ਜੀਭ ਜੀ ਕੱਢੀ ਨਾ ਲਾਲਾਂ ਡਿੱਗੀ ਨੇ। ਤੂੰ ਆਈਸਕ੍ਰੀਮ ਤਾਂ ਖਾ ਲਾ ਪਹਿਲਾਂ ਆਪਦੀ।
ਨਹੀਂ ਨਹੀਂ, ਕੋਈ।
ਕੋਈ ਨਹੀਂ, ਖਾ ਲਾ, ਖਾ ਲਾ, ਆਈਸਕ੍ਰੀਮ ਖਾ ਲਾ। ਕੀ ਹਾਲ ਹੈ ਜੀ, ਠੀਕ ਹੋ?
ਪਹਿਲਾਂ ਮੈਨੂੰ ਖਾਣ ਦਿਓ ਜੀ।
ਔਰ ਖਾ ਲਈ ਭਰਾਵਾ, ਖਾਣ ਲੈ। ਖੰਡ ਦੇ ਵਿੱਚ ਤੇ ਵਿੱਚ ਆਹ ਬਣਾਈ ਬੈਠਾ ਚਾਹ ਪੱਤੀ। ਵਾਕਈ ਮੈਂਟਲਾਂ ਤੂੰ ਯਾਰ।
ਇਹ ਜੀ ਮੈਂ ਜੀ ਚਾਹ ਨਹੀਂ ਨਾ ਪੀਂਦਾ ਜੀ, ਫਿਰ ਤਾਂ ਕਰਕੇ ਖਾਣਾ ਪੈ ਜਾਂਦਾ ਜੀ। ਆ ਮੇਰੀ ਚਾਹ ਪੱਤੀ ਤੇ ਤੁਸੀਂ ਖੰਡ ਡੋਲਤੀ ਹੈ ਜੀ।
ਉਹ ਸੌਰੀ ਸੌਰੀ, ਭੁਲੇਖਾ ਪੈ ਗਿਆ ਸੀਗਾ ਮੈਨੂੰ।
ਪਚਵੰਜਾ ਰੁਪਏ ਕਿਲੋ ਆ ਜੀ ਖੰਡ।
ਪਚਵੰਜਾ ਰੁਪਏ ਕਿਲੋ ਖੰਡ ਤੇ ਸੌ ਰੁਪਏ ਕਿਲੋ ਪੱਤੀ ਹੈ ਕਿ ਮਹਿੰਗੀ ਹੈ ਪੱਤੀ?
ਪੱਤੀ ਸੌ ਰੁਪਏ ਕਿਲੋ ਹੀ ਹੈ ਜੀ।
ਅੱਛਾ, ਪੱਤੀ ਸੌ ਰੁਪਏ ਕਿਲੋ ਆ।
ਹਾਂਜੀ। ਇਹ ਕੁਲਫੀ ਦੇ ਨਾਲ ਹੀ ਟੇਸਟ ਲੱਗਦੀ ਹੈ ਜੀ, ਫਿਰ ਮੈਨੂੰ ਮੈਂ ਚਾਹ ਨਹੀਂ ਨਾ ਪੀਂਦਾ ਜੀ ਘਰੇ।
ਤੇ ਅੱਛਾ, ਘਰੇ ਚਾਹ ਨਹੀਂ ਪੀਂਦਾ ਗਾ।
ਹਾਂਜੀ।
ਤੇ ਐਨਕਾਂ ਕਿਵੇਂ ਪੁੱਠੀਆਂ ਲਾਈਆਂ?
ਇਹ ਜੀ ਮੇਰਾ ਨਾਂ ਜੀ ਮੈਂਟਲ ਆ ਜੀ, ਤਾਂ ਕਰਕੇ ਮੈਂ ਪੁੱਠੀਆਂ ਐਨਕਾਂ ਲਾਉਂਦਾ ਜੀ, ਵੀ ਸਾਰਿਆਂ ਨੂੰ ਪਤਾ ਲੱਗੇ ਜੀ ਮੇਰਾ ਨਾਂ ਮੈਂਟਲ ਆ।
ਅੱਛਾ, ਤੇਰੀ ਆਈਡੀ ਵੀ ਮੈਂਟਲ ਦੇ ਨਾਮ ਤੇ ਹੈ?
ਹਾਂਜੀ। ਹਾਂਜੀ, ਮੁੰਨਾ ਮੈਂਟਲ ਜੀ।
ਮੁੰਨਾ ਮੈਂਟਲ, ਮੁੰਨਾ ਹੈ?
ਜ਼ੀਰੋ ਪੀ ਵੀ ਬਾਹਠ। ਜ਼ੀਰੋ ਪੀ ਵੀ ਬਾਹਠ।
ਅੱਛਾ, ਮੁੰਨਾ ਮੈਂਟਲ ਜ਼ੀਰੋ ਪੀਬੀ ਬਾਹਠ ਇਹਦੀ ਆਈਡੀ ਹੈਗੀ ਹੈ ਮੁੰਨਾ ਮੈਂਟਲ।
ਜ਼ੀਰੋ ਪੀ ਵੀ ਬਾਹਠ।
ਤੇਰਾ ਨਾਮ ਮੈਂਟਲ ਕਿਵੇਂ ਪਿਆ?
ਮੈਂ ਜੀ ਆਪਦੇ ਜੀ ਸ਼ੌਂਕ ਨਹੀਂ ਰੱਖਿਆ ਜੀ ਮੁੰਨਾ ਮੈਂਟਲ ਜੀ ਨਾਂ।
ਅੱਛਾ, ਸ਼ੌਂਕ ਲਿਓ।
ਹਾਂਜੀ।
ਸਕੂਲ 'ਚ ਵੀ ਫਿਰ ਤੈਨੂੰ ਮੈਂਟਲ ਹੀ ਕਹਿੰਦੇ ਆ?
ਹਾਂਜੀ, ਮੁੰਨਾ ਮੈਂਟਲ ਹੀ ਚੱਲਦਾ ਜੀ ਮੇਰਾ ਨਾਂ ਜੀ ਸਕੂਲ 'ਚ ਵੀ।
ਅੱਛਾ, ਸਕੂਲ 'ਚ ਵੀ ਮੁੰਨਾ ਮੈਂਟਲ।
ਹਾਂਜੀ।
ਤੇ ਫਿਰ ਜਦੋਂ ਮੈਡਮ ਬੁਲਾਉਂਦੇ ਆ, ਉਦੋਂ ਕੀ ਕਹਿੰਦੇ ਆ?
ਮੇਰਾ ਪੱਕਾ ਨਾਂ ਤਾਂ ਹੈਗਾ ਜੀ ਸਤਪਾਲ ਸਿੰਘ ਜੀ। ਮੈਡਮ ਤਾਂ ਜੀ ਊਂ ਜੀ ਮੁੰਨ- ਮੁੰਨਾ ਕਹਿ ਕੇ ਬੁਲਾ ਲੈਂਦੇ ਜੀ, ਮੈਂਟਲ ਨਹੀਂ ਕਹਿੰਦੇ ਜੀ।
ਅੱਛਾ, ਮੈਡਮ ਮੁੰਨ।
ਹਾਂਜੀ।
ਠੀਕ ਹੈ ਜੀ, ਠੀਕ ਹੈ। ਤੇ ਤੁਹਾਨੂੰ ਫਿਰ ਕਾਪਾ ਜੀ?
ਵੈਸੇ ਹੀ ਕਹਿ ਦਿੰਦੇ ਜੀ।
ਵੈਸੇ ਹੀ ਕਹਿ ਦਿੰਦੇ ਆ?
ਹਾਂਜੀ।
ਵੈਸੇ ਕਾਹਤੋਂ ਕਹਿੰਦੇ ਆ? ਕੋਈ ਤਾਂ ਕਾਰਨ ਹੋਊਗਾ ਜੀ।
ਜਿਵੇਂ ਜੀ ਦਾਤੀਆਂ ਦਾਤਣ ਵੱਢਣੀ ਹੋਵੇ, ਉਵੇਂ ਕਹਿ ਦਿੰਦੇ ਜੀ ਜਾਣ ਲੱਗੇ।
ਅੱਛਾ, ਜਿਵੇਂ ਦਾਤਨ ਵੱਢਣੀ ਹੋਵੇ ਤੇ ਉਦੋਂ ਕਹਿੰਦੇ ਵੀ ਕਾਪਾ?
ਹਾਂਜੀ। ਹਾਂਜੀ।
ਨਹੀਂ, ਦਾਤਨ ਵੱਢਣੀ ਹੋਵੇ ਕਾਪਾ, ਮੈਨੂੰ ਸਮਝ ਨਹੀਂ ਆਈ ਗੱਲ, ਦੁਬਾਰਾ ਤੋਂ ਸਮਝਾ ਸਾਰੀ।
ਜਿਵੇਂ ਦਾਤਨ ਜਾਂ ਲੈਣ ਜਾਣਾ ਹੋਵੇ, ਉਦੋਂ ਕਹਿ ਦਿੰਦੇ ਜੀ ਵੀ ਕਾਪਾ ਚਾਹੀਦਾ ਹੈਗਾ ਕਿ।
ਅੱਛਾ, ਕਾਪਾ ਚਾਹੀਦਾ ਗਾ।
ਹਾਂਜੀ।
ਫਿਰ ਤੇਰਾ ਪਾਪਾ ਤੈਨੂੰ ਆਵਾਜ਼ ਮਾਰਦਾ ਗਾ ਬਈ ਕਾਪਾ ਲੈ ਕੇ ਆਈ।
ਹਾਂਜੀ।
ਠੀਕ ਹੈ। ਤੇ ਜੇ ਕੋਈ ਬਾਲਣ ਲੈਣ ਜਾਣਾ ਹੋਵੇ ਤੇ ਫਿਰ ਤੇਰਾ ਨਾਂ ਪੱਕਾ ਹੀ ਰੱਖਤਾ?
ਉਹ ਵੀ ਮੈਨੂੰ ਕਹਿੰਦੇ ਜੀ। ਹਾਂਜੀ।
ਕੀ ਰੱਖਤਾ ਪੱਕਾ ਨਾਂ?
ਕਾਪਾ ਜੀ।
ਕਾਪਾ।
ਹਾਂਜੀ।
ਤੇ ਕਾਪੇ ਦੇ ਨਾਮ ਤੇ ਮਸ਼ਹੂਰ ਆ ਤੂੰ?
ਹਾਂਜੀ।
ਨਹੀਂ, ਕੋਈ ਗਲਤ ਕੰਮ ਤਾਂ ਨਹੀਂ ਕਰਦਾ, ਬਦਮਾਸ਼ੀ ਬਦਮੂਸ਼ੀ ਤਾਂ ਨਹੀਂ ਕਰਦਾ?
ਨਹੀਂ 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 ਨਹੀਂ।
ਅੱਛਾ, ਕੱਲਾ ਬਾਲਣ ਬੂਲਣ ਵੱਢਣ ਵਾਸਤੇ।
ਹਾਂਜੀ।
ਤੇ ਫਿਰ ਨੇੜੇ ਨੇੜੇ ਮਸ਼ਹੂਰ ਪੂਰਾ ਹੋਏਗਾ ਵੀ ਕਾਪਾ ਤੁਹਾਡੇ ਕੋਲ ਹੀ ਹੈ, ਕਿਸੇ ਕੋਲ ਹੋਰ ਹੈ ਨਹੀਂਗਾ ਨੇੜੇ ਨੇੜੇ।
ਹਾਂਜੀ। ਹਾਂਜੀ। ਹਾਂਜੀ।
ਕਹਿੰਦਾ ਜੀ ਕਾਪਾ ਸਾਡੇ ਕੋਲ ਹੀ ਹੈ ਤੇ ਹੋਰ ਕਿਸੇ ਕੋਲ ਹੈ ਨਹੀਂਗਾ। ਨੇੜੇ ਨੇੜੇ ਆਪਣੇ ਆਪਣੇ ਜਿਹੜੇ ਏਰੀਏ 'ਚ ਪੂਰਾ ਮਸ਼ਹੂਰ ਹੈ ਕਾਪੇ ਦੇ ਨਾਮ ਤੇ। ਤੇ ਮੈਂਟਲ ਸਾਹਿਬ, ਤੁਸੀਂ ਆਪਦੀ ਖੰਡ ਤੇ ਖੰਡ ਫੇਰ ਖਾਈ ਜਾਂਦੇ ਕਿ?
ਖਾਈ ਜਾਂਦਾ ਜੀ।
ਅੱਛਾ,
ਇਹ ਤਾਂ ਰੁਕਦੀ ਨਹੀਂ ਜੀ ਖੰਡ ਖਾਣੀ ਜੀ।
ਖੰਡ ਖਾਣੀ ਰੁਕਦੀ ਨਹੀਂ ਗੀ।
ਹਾਂਜੀ, ਚੌਵੀ ਘੰਟੇ ਖੰਡ ਹੀ ਖਾਂਦਾ ਜੀ ਮੈਂ ਤੇ ਚਾਹ ਪੱਤੀ।
ਚੋ ਤੇ ਸਿਹਤ ਤੇਰੀ
ਸਿਹਤ ਜੀ ਫੁੱਲਦੀ ਨਹੀਂ ਜੀ, ਖਾਧਾ ਪੀਤਾ ਲੱਗਦਾ ਹੀ ਨਹੀਂ ਜੀ।
ਤੇ ਐ? ਅੱਛਾ, ਖਾਧਾ ਪੀਤਾ ਲੱਗਦਾ ਨਹੀਂਗਾ, ਮੈਂਟਲ ਆ ਨਾ ਫਿਰ ਤੂੰ।
ਹਾਂਜੀ। ਹਾਂਜੀ, ਮੈਂਟਲ ਆ ਜੀ ਮੈਂ, ਕੁਛ ਵੀ ਨਹੀਂ ਛੱਡਦਾ ਜੀ।
ਅੱਛਾ, ਕੁਛ ਵੀ ਨਹੀਂ ਛੱਡਦਾ?
ਹਾਂਜੀ।
ਕੁੱਤਾ ਬਿੱਲਾ ਵੀ ਨਹੀਂ ਛੱਡਦਾ ਕਿ ਕੁਛ ਹੋਰ?
ਕੁੱਤੇ ਬਿੱਲੇ ਦਾ ਤਾਂ ਜੀ ਮੈਂ ਡਾਂਗ ਮਾਰ ਕੇ ਭਜਾ ਦਿੰਦਾ ਜੀ।
ਅੱਛਾ, ਮੈਂ ਕਿਤੇ ਖਾਨਾ ਖੂਨਾ ਗਾ।
ਨਹੀਂ ਜੀ, ਖਾਂਦਾ ਨਹੀਂ ਜੀ।
ਅੱਛਾ
ਸਬਜ਼ੀ ਸੁਬਜ਼ੀ ਵੀ ਖਾ ਲੈਂਦੇ ਟਿੰਡੋ ਟੁੰਡੋ, ਜਿਵੇਂ ਮਰਜ਼ੀ, ਜਿਹੜਾ ਕੋਈ ਮਰਜ਼ੀ, ਖੀਰਾ ਖੂਰਾ।
ਅੱਛਾ, ਕੱਚੀ ਖਾ ਜਾਂਦਾ ਸਬਜ਼ੀ?
ਹਾਂਜੀ।
ਕਰੇਲਾ ਵੀ ਖਾ ਜਾਂਦਾ? ਕੌੜਾ ਹੁੰਦਾ ਕਰੇਲਾ ਤਾਂ।
ਹਾਂਜੀ, ਕਰੇਲਾ ਕਰੂਲਾ ਸਭ ਕੁਝ ਚੱਲਦਾ ਜੀ, ਕਿਉਂਕਿ ਜੀ ਮੈਂ ਮੈਂਟਲ ਆ ਨਾ ਜੀ।
ਅੱਛਾ, ਕਹਿੰਦਾ ਮੈਂ ਮੈਂਟਲ ਐ ਤੇ ਕਹਿੰਦਾ ਮੈਂ ਕਰੇਲਾ ਕਰੂਲਾ ਸਾਰਾ ਕੁਝ ਹੀ ਖਾ ਜਾਂਦਾ ਗਾ। ਮੈਂ ਕਿਤੇ ਕੁੱਤਾ ਬਿੱਲਾ ਵੀ ਖਾਂਦਾ? ਉਹ ਕਹਿੰਦਾ ਕੁੱਤਾ ਬਿੱਲਾ ਕਹਿੰਦਾ ਮੈਂ ਅਹ, ਸੋਟੀ ਨਾਲ ਭਜਾ ਦਿੰਦਾ ਗਾ। ਤੇ ਫਿਰ ਹੁਣ ਘਰਦਿਆਂ ਨੂੰ ਤੇਰੇ ਨੂੰ ਪਤਾ ਵੀ ਤੇਰਾ ਨਾਮ ਮੈਂਟਲ ਹੈ?
ਘਰਦਿਆਂ ਨੂੰ ਜੀ ਮੈਂ ਦੱਸਿਆ ਜੀ, ਮੈਂ ਆਈਡੀ ਦਾ ਨਾਮ ਮੁੰਨਾ ਮੈਂਟਲ ਰੱਖਿਆ ਜੀ, ਤੇ ਜੀ ਉਹ ਵੀ ਜੀ ਜੀਮੇਲ ਆਈਡੀ ਦਾ ਵੀ ਮੁੰਨਾ ਮੈਂਟਲ ਰੱਖਿਆ ਜੀ ਨਾ।
ਤੇ ਘਰ ਦੇ ਤੁਹਾਡੇ ਨੂੰ ਅਹ, ਕੋਈ ਆ ਕੇ ਲਾਂਭਾ ਨਹੀਂ ਦਿੰਦਾ ਕੋਈ ਤੁਹਾਡਾ ਮੁੰਡਾ ਤਾਂ ਮੈਂਟਲ ਹੈ?
ਨਹੀਂ ਜੀ, ਕੋਈ ਨਹੀਂ ਦਿੰਦਾ ਜੀ ਲਾਂਭਾ ਆ ਕੇ ਜੀ।
ਅੱਛਾ, ਲਾਂਭਾ ਕੋਈ ਨਹੀਂ ਦਿੰਦਾ ਗਾ। ਸਗੋਂ ਦੀ ਕੀ ਕਹਿੰਦੇ ਆ ਕੇ ਫਿਰ?
ਸਗੋਂ ਦੀ ਐਂ ਕਹਿੰਦੇ ਤੁਹਾਡਾ ਮੁੰਡਾ ਵਧੀਆ ਵੀਡੀਓ ਪਾਉਂਦਾ ਜੀ, ਵੀ ਵੱਧ ਤੋਂ ਵੱਧ ਇਹਨੂੰ ਲਾਈਕ ਆਉਣਗੇ ਹੁੰਦੇ ਆ ਜੀ, ਤੇ ਜੀ ਸਹੀ ਪਾਉਂਦਾ ਜੀ ਵੀਡੀਓ ਜੀ।
ਇਹ ਫੇਮਸ ਹੋਣ ਵਾ ਵੇਖੋ, ਮੈਨੂੰ ਲੱਗਦਾ ਫੇਮਸ ਹੋਣ ਵਾਸਤੇ ਕਰਦੇ ਆ ਸਾਰਾ ਕੁਝ ਇਹੋ ਜਿਹਾ ਕੰਮ। ਫੇਮਸ ਹੋਣ ਵਾਸਤੇ ਨਹੀਂ ਕਰਦਾ ਕਿਤੇ ਇਹ ਕੰਮ ਤੋਂ।
ਹਾਂਜੀ, ਫੇਮਸ ਹੋਣ ਵਾਸਤੇ ਹੀ ਕਰਦੇ ਜੀ।
ਲਓ ਜੀ, ਮੁੰਡੇ ਨੇ ਫੇਮਸ ਹੋਣ ਵਾਸਤੇ ਆਪਦਾ ਨਾਮ ਮੈਂਟਲ ਰੱਖ ਲਿਆ, ਮੁੰਨਾ ਮੈਂਟਲ। ਠੀਕ ਹੈ। ਕਾਪਾ ਤੂੰ ਤਾਂ ਸੁਸਤ ਜਿਹਾ ਮੈਨੂੰ ਲੱਗਦਾ ਹੈ।
ਨਹੀਂ ਨਹੀਂ। ਨਹੀਂ ਨਹੀਂ ਜੀ, ਸਸਤਾ ਤਾਂ ਨਹੀਂ
ਕੁਛ ਕਾਰਾ ਕੂਰਾ ਕੋਈ ਗੱਲ ਕੀਤਾ, ਕਾਰਾ ਕੂਰਾ ਕਿ ਨਹੀਂ ਕੀਤਾ?
ਕੀਤਾ ਹੀ ਐ ਤਾਂ।
ਕੀ ਕੀਤਾ ਕਾਰਾ?
ਕਾਰਾ ਕੀਤਾ ਹੀ, ਜਿਵੇਂ ਹੁਣ ਲੱਕੜਾਂ ਵੱਢਣੀਆਂ ਜਾਣ ਹੋਣੇ, ਮੈਨੂੰ ਸਾਦੇ ਹੀ ਰੱਖੀ ਕਹਿ ਦਿੰਦੇ ਵੀ ਆਏ ਲੱਕੜਾਂ ਵੱਢ ਕੇ ਲਿਆਉਣੀ, ਇਸ ਕਰਕੇ।
ਹਾਂ, ਅੱਛਾ ਅੱਛਾ, ਫਿਰ ਅਹ, ਜਦੋਂ ਕ- ਦਰਖਤ ਦਰੁਖਤ ਪੱਟ ਦਾਂਗਾ ਫਿਰ ਜੋਸ਼ ਬਹੁਤ ਆਉਂਦਾ ਹੋਊਗਾ ਤੇਰੇ 'ਚ।
ਹਾਂਜੀ, ਬਹੁਤ ਆਉਂਦਾ ਜੀ।
ਅੱਛਾ, ਤੇ ਫਿਰ ਦਰਖਤ ਤੂੰ ਹੀ ਪੱਟ ਦਿੰਦਾ ਗਾ ਤੂੰ?
ਹਾਂਜੀ। ਪੜ ਦਿੰਦੇ ਜੀ, ਸੰਨੀ ਦਿਓਲ ਨੇ ਜਿਵੇਂ ਪੱਟਿਆ ਸੀ ਨਲਕਾ ਜੀ ਫਿਲਮ 'ਚ ਹੀ, ਉਵੇਂ
ਅੱਛਾ, ਨਹੀਂ ਸੰਨੀ ਦਿਓਲ ਨੇ ਤੇਰੀ ਰੀਸ ਕੀਤੀ ਕਿ ਤੂੰ ਸੰਨੀ ਦਿਓਲ ਦੀ ਰੀਸ ਕਰ?
ਮੇਰੀ ਰੀਸ ਕੀਤੀ ਸੀ ਉਹਨੇ।
ਅੱਛਾ, ਫੀਲਿੰਗਾਂ ਵੰਡ ਗਿਆ ਪੂਰੀਆਂ ਵੱਡੀਆਂ ਫੀਲਿੰਗਾਂ?
ਹਾਂਜੀ। ਨਹੀਂ, ਅਸਲੀ 'ਚ ਹੀ ਹੈ ਜੀ।
ਹਾਂ, ਅਸਲੀ ਚ ਹੈ।
ਹਾਂਜੀ।
ਮੈਂ ਕਿਤੇ ਇਕੱਲੀ ਫੀਲਿੰਗ ਲੈਂਦਾ ਗਾ, ਕਹਿੰਦਾ ਅਸਲੀ ਚ ਕੰਮ ਕਰਦਾ ਮੁੰਡਾ। ਤੇ ਨਹੀਂ ਲੜਦਾ ਲੁੜਦਾ ਕਾਪੇ ਨਾਲ ਕਿ ਇਕੱਲੇ ਦਰਖਤ ਦਰੁਖਤ ਹੀ ਵੱਢਦਾ ਗਾ?
ਨਹੀਂ, ਲੜਦੇ ਤਾਂ ਨਹੀਂ, ਦਰਖਤ ਹੀ ਵੱਢਦੇ ਆ। ਉਹ ਕਈ ਵਾਰ ਲੈ ਕਹਿ ਦਿੰਦੇ ਜੀ, ਜਦੋਂ ਲੱਕੜਾਂ ਵੱਢਣ ਲੋਕੀ ਤੂੰ ਲੜਨ ਜਾਂਦਾ ਜੀ, ਤਾਂ ਕਰਕੇ।
ਹਾਂ, ਅੱਛਾ, ਲੋਕੀ ਕਹਿ ਦਿੰਦੇ ਆ, ਲੋਕੀ ਬਦਨਾਮ ਕਰ ਦਿੰਦੇ ਆ।
ਹਾਂਜੀ।
ਗੱਲ ਵੀ ਮੁੰਡੇ ਨੇ ਜਮਾਂ ਬਿਲਕੁਲ ਸੌ ਆਨੇ ਸੱਚੀ ਕੀਤੀ ਆ। ਲੋਕਾਂ ਦਾ ਤਾਂ ਕੋਈ ਭੇਤ ਨਹੀਂ ਗਾ, ਕਿਉਂਕਿ ਲੋਕਾਂ ਦੇ ਦੋਨੇ ਪਾਸੇ ਦੰਦੇ ਆ। ਕਹਿੰਦੇ ਹੁੰਦੇ ਨਾ ਪੰਜਾਬੀ ਦੇ ਵਿੱਚ ਵੀ ਲੋਕਾਂ ਦੇ ਜੇ ਆਪਾਂ ਭਲਾ ਕਰਦੇ ਆ ਤੇ ਤਾਂ ਵੀ ਕਹਿਣਗੇ ਵੀ ਭਲਾ ਕਾਹਤੋਂ ਕਰਦਾ ਗਾ, ਜੇ ਕੋਈ ਕੰਮ ਮਾੜਾ ਕਰਦਾ ਗਾ ਤੇ ਕਹਿਣਗੇ ਵੀ ਮਾੜਾ ਕਾਹਤੋਂ ਕਰਦਾ ਗਾ। ਠੀਕ ਹੈ, ਦੋਨੇ ਪਾਸੇ ਗੰਦੇ ਆ ਵੀ ਉਹਨਾਂ ਦੇ ਦੋਨਾਂ ਪਾਸੇ ਦੰਦੇ ਆ। ਤੇ ਇਸ ਕਰਕੇ ਆਪਾਂ ਲੋਕਾਂ ਦਾ ਮੂੰਹ ਤਾਂ ਫੜਨਾ ਨਹੀਂ ਚਾਹੀ ਫੜ ਨਹੀਂ ਸਕਦੇ ਗੇ। ਤੇ ਤੁਸੀਂ ਜਿਹੜਾ ਆਪਣਾ ਕੰਮ ਆ ਉਹ ਕਰਿਆ ਕਰੋ, ਹਿੰਮਤ ਦਿਖਾਇਆ ਕਰੋ, ਕਿਉਂਕਿ ਆਹ ਮੁੰਡਾ ਕਹਿੰਦਾ ਮੈਂ ਫੇਮਸ ਹੋਣ ਵਾਸਤੇ ਆਪਦਾ ਨਾਮ ਮੁੰਨਾ ਮੈਂਟਲ ਰੱਖ ਲਿਆ ਗਾ। ਮੈਂਟਲ ਸਾਹਿਬ,
ਖੜ੍ਹ ਜਾਓ ਜੀ, ਪਹਿਲਾਂ ਮੈਨੂੰ ਐਨਕਾਂ ਲਾਉਣ ਦਿਓ ਸਹੀ ਕਰਕੇ।
ਭਰਾਵਾ, ਤੇਰੀ ਕਦੇ ਆਈਸਕ੍ਰੀਮ ਨਹੀਂ ਲੋਟ ਆਉਂਦੀ, ਕਦੇ ਤੇਰੀਆਂ ਐਨਕਾਂ ਨਹੀਂ ਲੋਟ ਆਉਂਦੀਆਂ ਗੀਆਂ।
ਖੜ੍ਹ ਜਾਓ, ਹੁਣ ਖੰਡ ਵੀ ਖਾ ਲੈਣ ਦਿਓ।
ਉਹ ਭਰਾਵਾ, ਮੈਨੂੰ ਦੋ ਮਿੰਟ ਵੀਡੀਓ ਬਣਾ ਲੈਣ ਦੇ, ਗੱਲ ਤਾਂ ਮੇਰੀ ਪੂਰੀ ਕਰ ਲਾ।
ਦੱਸੋ ਜੀ।
ਹਾਂ, ਮੈਨੂੰ ਐਂ ਦੱਸ ਵੀ ਫਿਰ ਜਦੋਂ ਅਹ, ਤੁਰੇ ਜਾਂਦੇ ਨੂੰ ਤੈਨੂੰ ਸੜਕ ਤੇ ਆਵਾਜ਼ ਮਾਰਦੇ ਆ ਮੈਂਟਲ, ਤੇ ਫਿਰ ਤੈਨੂੰ ਗੁੱਸਾ ਨਹੀਂ ਲੱਗਦਾ?
ਨਹੀਂ ਜੀ।
ਕਿਉਂ?
ਸ਼ੌਂਕ ਨਾਲ ਹੀ ਰੱਖਿਆ ਜੀ ਨਾਂ ਜੀ, ਜਦੋਂ ਗੁੱਸਾ ਕੀ ਲੱਗਣਾ ਆਪਾਂ ਨੂੰ।
ਯਾਰ ਕਮਾਲ ਹੋ ਗਈ, ਆਪਾਂ ਜੇ ਆਪਾਂ ਊਂ ਹੀ ਕਿਸੇ ਨੂੰ ਕਹਿ ਦਈਏ ਵੀ ਮੈਂਟਲ ਆ ਤੂੰ ਤਾਂ ਠੀਕ ਹੈ, ਬੰਦੇ ਨੂੰ ਗੁੱਸਾ ਲੱਗਦਾਗਾ। ਇਹ ਕਹਿੰਦਾ ਵੀ ਮੈਨੂੰ ਗੁੱਸਾ ਨਹੀਂ ਲੱਗਦਾਗਾ, ਤੈਨੂੰ ਚਾਅ ਚੜ੍ਹਦਾਗਾ?
ਨਹੀਂ ਜੀ, ਚਾਅ ਵੀ ਨਹੀਂ ਚੜ੍ਹਦਾ ਜੀ।
ਹਾਂ,
ਊਂ ਜੀ ਖੁਸ਼ੀ ਜਿਹੀ ਮਿਲਦੀ ਆ ਜੀ ਮਨ ਨੂੰ ਜੀ, ਵੀ ਅਗਲਾ ਮੈਨੂੰ ਮੈਂਟਲ ਕਹਿ ਕੇ ਬੁਲਾਉਂਦਾ ਜੀ, ਮੇਰੀ ਆਈਡੀ ਊਡੀ ਕਿਸੇ ਨੇ ਦੇਖੀ ਹੋਊਗੀ ਵੀ ਤਾਂ ਕਰਕੇ ਵੀ ਅਗਲਾ ਕਹਿੰਦਾ ਵੀ ਮੁੰਨਾ ਮੈਂਟਲ ਚੱਲਿਆ ਉਹ ਜਿਹੜਾ ਬਾਹਲਾ ਫੇਮਸ ਆਈਡੀ 'ਤੇ ਵੀ ਇੰਸਟਾਗ੍ਰਾਮ 'ਤੇ।
ਕਿਆ ਬਾਤ ਆ ਬਈ। ਕਹਿੰਦੇ ਇੱਕ ਆਪਣੇ ਦਿਲ ਦੇ ਅੰਦਰ ਚ ਜਦੋਂ ਆਪਾਂ ਨੂੰ ਕੋਈ ਖੁਸ਼ੀ ਮਿਲਦੀ ਹੁੰਦੀ ਹੈ, ਤਰੰਗ ਜੀ ਉੱਠਦੀ ਹੁੰਦੀ ਆ। ਹਰੇਕ ਨੂੰ ਪਤਾ ਹੀ ਆ, ਤਰੰਗ ਜੀ ਜਦੋਂ ਖੁਸ਼ੀ ਹੁੰਦੀ ਆ ਤੇ ਤਰੰਗ ਜੀ ਉੱਠਦੀ ਹੁੰਦੀ ਆ। ਕਹਿੰਦਾ ਮੇਰੇ ਅੰਦਰੋਂ ਤਰੰਗ ਜੀ ਉੱਠਦੀ ਆ, ਮੈਨੂੰ ਖੁਸ਼ੀ ਮਿਲਦੀ ਆ। ਤੇ ਕਾਪਾ ਤਾਂ ਔਖਾ ਹੈ ਕੰਮ, ਮੈਨੂੰ ਲੱਗਦਾ ਤੇਰਾ ਕੰਮ ਸਹੀ ਨਹੀਂਗਾ। ਤੂੰ ਆਈਸਕ੍ਰੀਮ ਖਾ ਲਾ, ਫਿਰ ਤੇਰੀ ਠੰਡੀ ਹੋ ਜੂ ਆਈਸਕ੍ਰੀਮ।
ਨਹੀਂ ਨਹੀਂ, ਕੋਈ ਨਹੀਂ, ਖਾਈ ਜਾਂਦੇ ਜੀ।
ਮੈਨੂੰ ਲੱਗਦਾ ਤੇਰਾ ਨਾਮ ਮੈਂਟਲ ਹੋਣਾ ਚਾਹੀਦਾ, ਆਈਸਕ੍ਰੀਮ ਤਾਂ ਠੰਡੀ ਹੁੰਦੀ ਹੈ।
ਨਹੀਂ ਨਹੀਂ, ਖਾਈ ਜਾਂਦੇ ਜੀ।
ਹਾਂ, ਇਹ ਗਰਮ ਹੈ?
ਨਹੀਂ ਨਹੀਂ, ਠੰਡੀ ਹੈ ਜੀ।
ਠੰਡੀ ਹੈ?
ਹਾਂਜੀ।
ਮੈਨੂੰ ਲੱਗਦਾ ਇਹ ਬਾਹਲਾ ਮੈਂਟਲ ਆ ਯਾਰ। ਗਲਾਸ ਭਰਿਆ ਸੀ ਮੈਂ ਵੇਖਿਆ ਤੇਰਾ ਜਦੋਂ ਮੈਂ ਤੇਰੇ ਕੋਲ ਆਇਆ, ਤੇ ਆ ਵੇਖ ਤਾਂ ਲੈ ਕਿੰਨਾ ਰਹਿ ਗਿਆ। ਵੇਖੋ ਦੋਸਤੋ, ਤੂੰ ਸੱਚੀ ਮੈਂਟਲ ਆ ਯਾਰ।
ਹਾਂਜੀ।
ਆਈਡੀ 'ਚ ਮੈਂਟਲ ਨਹੀਂ ਹੈਗਾ, ਸੱਚੀ 'ਚ ਮੈਂਟਲ ਲੱਗਦਾ ਗਾ। ਚਾਹ ਪੱਤੀ ਵੀ ਪਾਈ ਬੈਠਾ ਹੈਗਾ, ਖੰਡ ਵੀ ਪਾਈ ਬੈਠਾ। ਦੋਸਤੋ, ਤੁਹਾਨੂੰ ਪਹਿਲਾਂ ਵੀ ਦਿਖਾਇਆ ਮੈਂ, ਤੇ ਆਈਸਕ੍ਰੀਮ ਵੀ ਪੂਰੀ ਖਾ ਗਿਆ। ਉਦੋਂ ਪਹਿਲਾਂ ਦਾ- ਦਾਤਨ ਕਰੀ ਜਾਂਦਾ ਸੀਗਾ, ਜਦੋਂ ਮੈਂ ਇਹਨੂੰ ਦੇਖਿਆ ਦਾਤਨ ਕਰੀ ਜਾਂਦਾ ਸੀਗਾ। ਸ਼ਾਇਦ ਮੇਰੇ ਕੋਲ ਫੋਟੋ ਹੋਊਗੀ, ਤੁਹਾਨੂੰ ਮੈਂ ਦਿਖਾਊਂਗਾ। ਪਹਿਲਾਂ ਆਈਸਕ੍ਰੀਮ, ਪਹਿਲਾਂ ਦਾਤਨ ਕੀਤੀ, ਫਿਰ ਆਈਸਕ੍ਰੀਮ ਖਾਧੀ, ਨਾਲ ਖੰਡ ਤੇ ਚਾਹ ਪੱਤੀ ਖਾਈ ਜਾਂਦਾ ਹੈਗਾ। ਦੋਸਤੋ, ਐਵ ਜਿਹੇ ਜਿਹੜੇ ਸੱਜਣ ਹੁੰਦੇ ਆ, ਮਸ਼ਹੂਰ ਹੋਣ ਵਾਸਤੇ ਬਹੁਤ ਕੁਛ ਕਰਦੇ ਆ। ਤੁਸੀਂ ਵੀ ਦੁਨੀਆ ਤੇ ਵੇਖਦੇ ਹੋਵੋਗੇ, ਵੀਡੀਓ ਦੇ ਵਿੱਚ ਵੇਖਦੇ ਹੋਵੋਗੇ, ਅੱਜ ਕੱਲ੍ਹ ਲੋਕੀ ਵੀਡੀਓ ਤੇ ਮਸ਼ਹੂਰ ਹੋਣ ਵਾਸਤੇ, ਨੈੱਟ ਤੇ ਮਸ਼ਹੂਰ ਹੋਣ ਵਾਸਤੇ ਕੀ ਕੁਛ ਕਰਦੇ ਆ, ਕੀ ਕੁਛ ਨਹੀਂ ਕਰਦੇਗੇ। ਜੇਕਰ ਤੁਹਾਨੂੰ ਇਹਨਾਂ ਦੋਨਾਂ ਬੱਚਿਆਂ ਦੀ ਵੀਡੀਓ ਵਧੀਆ ਲੱਗੀ ਤਾਂ ਤੁਸੀਂ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਧੰਨਵਾਦ, ਤੁਸੀਂ ਇਸੇ ਤਰ੍ਹਾਂ ਜੁੜੇ ਰਹੋ ਰਮਨ ਸੋਢੀ ਨਾਲ।